ਅੱਗੇ ਪਿੰਡਾਂ ਦੇ ਵਿੱਚ
ਚੱਲ।
ਠਗਣੀਆਂ ਹੁੰਦੀਆਂ। ਉਹ ਠਗਣੀਆਂ ਕਹਿੰਦੇ ਬਾਹਰ ਪਿੰਡਾਂ ਜਾਂਦੀਆਂ, ਲੋਕਾਂ ਦੇ ਜਵਾਕ ਚੱਕ ਲਿਆਉਂਦੀਆਂ ਤੇ ਰਿੰਨ੍ਹ ਕੇ ਖਾ ਲੈਂਦੀਆਂ। ਉਹ ਕਹਿੰਦੇ ਠਗਣੀ ਗਈ ਇੱਕ ਦਿਨ, ਤਾਂ ਗਈ ਤਾਂ ਕਹਿੰਦੇ ਪਿੰਡ ਚੋਂ ਮੰਗ ਤੰਗ ਕੇ ਲਿਆਈ ਜਿਹੇ ਜਿਹਾ, ਮੁੜਦੀ ਹੋਈ ਕਹਿੰਦੇ ਆਈ ਤਾਂ ਉੱਥੇ ਜਵਾਕ ਕਹਿੰਦੇ ਬੇਰੀ ਤੋਂ ਬੇਰ ਖਾਈ ਜਾਂਦੇ ਸੀ। ਮੁੰਡੇ ਇਕੱਠੇ ਹੋ ਕੇ ਆ ਕੇ ਬੇਰ ਥੱਲੇ ਖੜ੍ਹ ਗਈ। ਵੇ ਪੁੱਤ, ਕਹਿੰਦੀ, ਮੈਨੂੰ ਵੀ ਬੇਰ ਸਿੱਟ ਦਿਓ ਚਾਰ। ਉਹਨਾਂ ਨੇ ਤਾਹਾਂ ਤੋਂ ਤੋੜ ਕੇ ਚਾਰ ਬੇਰ ਸਿੱਟ ਤੇ। ਇੱਕ ਨੂੰ ਕਹਿੰਦੀ, ਐਂ ਨਹੀਂ ਪੁੱਤ, ਪੱਗ ਦੇ ਲੜ ਬੰਨ੍ਹ ਕੇ ਸਿੱਟ ਤਾਂ ਲਿੱਬੜ ਜਾਂਦੇ ਨੇ। ਉਹ ਮੁੰਡਾ ਕੋਈ Jass Mann ਸਿਆਣਾ ਸੀ, ਉਹਨੇ ਪੱਗ ਦੇ ਲੜ ਬੰਨ੍ਹ ਕੇ ਜਦੋਂ ਬੇਰ ਲਮਕਾਏ ਤਾਂ ਉਹਨੇ ਮਾਰਿਆ ਝੋਸਾ, ਨਾਲ ਹੀ ਸਿੱਟ ਲਿਆ। ਸਿੱਟ ਕੇ ਆਪਦੀ ਬਗਲੀ 'ਚ ਪਾ ਲਿਆ ਬੰਨ੍ਹ ਕੇ ਲੱਤਾਂ ਬਾਹਾਂ। ਦੂਜੇ ਜਵਾਕ ਡਰਦੇ ਭੱਜ ਗਏ। ਪਾਇਆ ਵਿਆ ਤਾਂ ਲਈ ਆਉਂਦੀ ਆ ਰਾਹ 'ਚ ਵੀ ਘਰੇ ਜਾ ਕੇ ਤਾਂ ਖਾ ਹੀ ਲੈਣਾ ਵੱਢ ਕੇ। ਲਈ ਆਉਂਦੀ ਤੇ ਰਾਹ ਦੇ ਵਿੱਚ ਉਹਨੂੰ ਭੁੱਖ ਲੱਗੀ। ਕਹਿੰਦੀ ਵੀ ਇੱਥੋਂ ਪਿੰਡ 'ਚੋਂ ਆਪਾਂ ਰੋਟੀ ਖਾ ਆਈਏ। ਰੱਖ ਕੇ ਪਾਸੇ ਕਿਤੇ ਰੱਖ ਗਈ ਝਾੜ ਮਲੇ 'ਚ, ਰੱਖ ਕੇ ਤੇ ਆਪ ਰੋਟੀ ਖਾਣ ਵਗ ਗਈ। ਉੱਥੇ ਕੋਈ ਭੇਡਾਂ ਦਾ ਜਾਲੀ ਆ ਗਿਆ। ਉਹਨੇ ਦੇਖਿਆ ਵੀ ਇੱਥੇ ਜਵਾਕ ਪਿਆ। ਉਹਨੇ ਦੇਖ ਕੇ ਉਹਨੂੰ ਪੁੱਛਿਆ, ਕਹਿੰਦਾ, ਭਰਾਵਾ, ਮੇਰੇ ਨਾਲ ਤਾਂ ਐਂ ਹੋ ਗਈ। ਭੇਡਾਂ ਦੇ ਜਾਲੀ ਨੇ ਖੋਲ੍ਹ ਕੇ ਉਹਨੂੰ ਕੱਢਤਾ ਤੇ ਉਹਦੇ ਵਿੱਚ ਰੋੜੇ ਪਾ ਤੇ ਤੇ ਸੂਲਾਂ ਪਾ ਤੀਆਂ। ਆਈ, ਉਹਨੇ ਸੋਟੀ ਪਾਈ ਵੀ ਸੀ ਵਿੱਚ ਬਗਲੀ ਦੇ, ਢੂਹੀ ਤੇ ਲਾ ਲਈ। ਉਹ ਕਦੇ ਤਾਂ ਰੋੜੇ ਵੱਜਣ, ਕਦੇ ਸੂਲਾਂ ਖੁੱਭ ਜਾਣ ਢੂਹੀ 'ਚ। ਉਹ ਰਾਹ 'ਚ ਕਰਦੀ ਆ ਵੀ ਮਾਰ ਲੈ ਗੋਡੇ ਜਿਹੜੇ ਮਾਰਨੇ ਆ, ਘਰੇ ਜਾ ਕੇ ਤਾਂ ਖਾ ਹੀ ਲੈਣਾ। ਵੱਢ ਲੈ ਚੂੰਡੀਆਂ ਜਿਹੜੇ ਵੱਢਣੀਆਂ, ਘਰੇ ਜਾ ਕੇ ਤਾਂ ਖਾ ਹੀ ਲੈਣਾ। ਆ ਗਈ ਘਰੇ, ਆਈ ਵੀ ਘਰੇ, ਕੁੜੀ ਨੂੰ ਕਹਿੰਦੀ, ਲੈ ਮੈਂ ਸ਼ਿਕਾਰ ਲਿਆਂਦਾ ਤੇ ਤੂੰ ਲੂਣ ਮਿਰਚਾਂ ਰਗੜ, ਮੈਂ ਓਨੇ ਆਟਾ ਲਿਆਵਾਂ ਤੇ ਫਿਰ ਆਪਾਂ ਬਣਾਵਾਂਗੇ ਇਹਨੂੰ। ਚੰਗਾ। ਉਹਨੇ ਬਗਲੀ ਰੱਖਤੀ, ਕੁੜੀ ਲੂਣ ਮਿਰਚਾਂ ਲੱਗੀ ਰਗੜਨ, ਤਾਂ ਕੁੜੀ ਨੇ ਆਖਿਆ, ਖੋਲ੍ਹ ਕੇ ਤਾਂ ਦੇਖ ਲਈਏ। ਜਦੋਂ ਖੋਲ੍ਹ ਕੇ ਦੇਖਿਆ ਤਾਂ ਉਹਦੇ 'ਚ ਰੋੜੇ ਤੇ ਸੂਲਾਂ। ਉਹ ਆ ਗਈ ਇੰਨੇ ਠਗਣੀ, ਕਹਿੰਦੀ, ਕਿਉਂ ਇਹਦੇ ਤਾਂ? ਕਹਿੰਦੀ, ਰੋੜੇ ਤੇ ਸੂਲਾਂ। ਕਹਿੰਦੀ, ਚੰਗਾ ਚਿਰ ਫੇਰ ਸਹੀ ਕਿਤੇ। ਕਹਿੰਦੀ ਉਹ ਮਹੀਨਾ 20 ਦਿਨ ਲੰਘਿਆ, ਫੇਰ ਵਗ ਗਈ, ਪਿੰਡਾਂ 'ਚ ਜਾਂਦੀ ਸੀ ਰੋਜ਼ ਹੀ। ਗਈ ਤਾਂ ਉਸੇ ਬੇਰੀ ਥੱਲੇ ਫੇਰ ਮੁੜਦੀ ਹੋਈ ਹੋ ਗਈ ਤੇ ਜਵਾਕ ਉਵੇਂ ਜਿਵੇਂ ਬੇਰ ਖਾਈ ਜਾਣ। ਵੇ ਪੁੱਤ, ਕਹਿੰਦੀ, ਮੈਨੂੰ ਵੀ ਬੇਰ ਦੇ ਦਿਓ। ਉਹ ਮੁੰਡੇ ਕਹਿੰਦੇ, ਮਾਤਾ, ਮਾਂ ਸਾਡੇ ਨਾਲ ਅੱਗੇ ਐਂ ਹੋਈ ਹੈ, ਕੋਈ ਠਗਣੀ ਆ ਗਈ, ਸਾਡੇ ਜਵਾਕ ਨੂੰ ਲੈ ਗਈ, ਉਹ ਤਾਂ ਮਸਾਂ ਛੁੱਟ ਕੇ ਆਇਆ ਗਾ। ਕਹਿੰਦੀ, ਮੈਂ ਖਾ ਜਾਂਦੀ। ਵੇ ਕਹਿੰਦੀ, ਹੋਊ ਨਪੁੱਤੇ ਦੀ ਠਗਣੀ ਕੋਈ, ਇਹੋ ਜਿਹੀਆਂ ਬਥੇਰੀਆਂ ਤੁਰੀਆਂ ਫਿਰਦੀਆਂ, ਸਾਰੀਆਂ ਤਾਂ ਨਹੀਂ ਹੈ। ਮੈਂ ਤਾਂ ਤੁਹਾਡੇ ਮਾਵਾਂ ਭੈਣਾਂ ਵਰਗੀ ਆਂ, ਦਾਦੀਆਂ ਵਰਗੀ, ਮੈਨੂੰ ਤਾਂ ਚਾਰ ਬੇਰ ਦੇ ਦਿਓ ਪੱਗ ਦੇ ਲੜ ਬੰਨ੍ਹ ਕੇ। ਉਸੇ ਮੁੰਡੇ ਨੇ ਕੁਦਰਤੀ ਫੇਰ ਪੱਗ ਦੇ ਲੜ ਬੰਨ੍ਹ ਕੇ ਜਦੋਂ ਬੇਰ ਸਿੱਟੇ ਤਾਂ ਉਹਨੇ ਮਾਰਿਆ ਝੋਸਾ, ਨਾਲ ਹੀ ਸਿੱਟ ਲਿਆ, ਪਾ ਲਿਆ ਬਗਲੀ 'ਚ ਬੰਨ੍ਹ ਕੇ।
ਕਹਿੰਦੀ, ਅੱਜ ਭੱਜੀਂ, ਅੱਜ ਹੁਣ ਬਗਲੀ ਨਹੀਂ ਰੱਖਦੀ, ਘਰੇ ਜਾ ਕੇ ਖੋਲ੍ਹੂੰ। ਉਹਨੇ ਬਗਲੀ ਦੇਖ ਲਾ ਜਿਉਂ ਲਾਈ ਮੋਰਾਂ ਤੇ ਘਰੇ ਆ ਗਈ। ਘਰੇ ਆ ਕੇ ਕੁੜੀ ਨੂੰ ਕਹਿੰਦੀ, ਲੈ ਅੱਜ ਲਿਆਂਦਾ ਸ਼ਿਕਾਰ, ਤੂੰ ਤਾਂ ਕਹਿੰਦੀ ਇਹਨੂੰ ਨਵ੍ਹਾ ਨਮੂ ਦੇ, ਤੇ ਮੈਂ ਕਹਿੰਦੀ ਓਨੇ ਆਟਾ ਲਿਆਉਂਦੀ ਹਾਂ ਮੰਗ ਕੇ, ਫਿਰ ਇਹਨੂੰ ਬਣਾ ਕੇ ਤੇ ਆਪਾਂ ਦਾਲ ਬਣਾਵਾਂਗੇ। ਕਹਿੰਦੀ, ਚੰਗਾ। ਤਾਂ ਜਦੋਂ ਕੁੜੀ ਨਵ੍ਹਾਉਣ ਲੱਗੀ ਤਾਂ ਉਹਦੇ ਮੁੰਡੇ ਦੇ ਕੇਸ ਕਹਿੰਦੇ 2-2 ਗਜ ਲੰਮੇ, ਉਹ ਤਾਂ ਸਾਰਾ ਕੇਸਾਂ 'ਚ ਹੀ ਲੁਕ ਗਿਆ। ਉਹ ਕਹਿੰਦੀ, ਵੀਰਾ ਵੇ ਇੱਕ ਗੱਲ ਦੱਸ, ਇੰਨੇ ਕੇਸ ਤੇਰੇ ਕਿਵੇਂ ਵਧ ਗਏ? ਉਹ ਕਹਿੰਦਾ, ਵਧ ਕੀ ਗਏ ਭੈਣੇ, ਮੇਰੀ ਮਾਂ ਤਾਂ ਮੈਨੂੰ ਉੱਖਲੀ 'ਚ ਪਾ ਕੇ ਕੁੱਟਦੀ ਹੁੰਦੀ ਸੀ। ਕਹਿੰਦੀ, ਅੱਛਾ, ਹਾਂ, ਫੇਰ ਵਾਲ ਵਧੇ ਨੇ। ਉਹ ਕਿਵੇਂ? ਕਹਿੰਦਾ, ਮੈਂ ਸਿਰ ਰੱਖ ਦਿੰਦਾ ਸੀ, ਉਹ ਵਾਲ ਕੁੱਟੀ ਜਾਂਦੀ ਸੀ, ਵਾਲ ਕੁੱਟੇ ਵਧ ਗਏ। ਉੱਖਲੀਆਂ ਅੱਗੇ ਆਮ ਘਰਾਂ 'ਚ ਹੁੰਦੀਆਂ ਸੀ। ਕਹਿੰਦੀ, ਫਿਰ ਮੇਰੇ ਵਧਾ ਦੇ। ਲੈ ਵਧਾ ਦਿੰਦਾ। ਕਹਿੰਦਾ, ਤੁਸੀਂ ਖਾ ਤਾਂ ਮੈਨੂੰ ਲੈਣਾ ਹੀ ਹੈ, ਚੱਲ ਮੈਂ ਵਾਲ ਵਧਾ ਦਿੰਦਾ ਤੇਰੇ। ਉਹ ਕਹਿੰਦੀ, ਕਿਵੇਂ? ਕਹਿੰਦਾ, ਤੂੰ ਆਪਦੇ ਵਾਲੇ ਲੀੜੇ ਮੈਨੂੰ ਦੇ ਦੇ, ਮੇਰੇ ਵਾਲੇ ਤੂੰ ਪਾ ਲੈ। ਉਹਨੇ ਕੁੜੀ ਵਾਲੇ ਲੀੜੇ ਪਾ ਲਏ, ਆਪਦੇ ਵਾਲੇ ਉਹਨੂੰ ਦੇ ਦਿੱਤੇ। ਲੈ ਕਹਿੰਦਾ, ਪੈ ਉੱਖਲੀ 'ਚ। ਜਦੋਂ ਉੱਖਲੀ 'ਚ ਪੈ ਗਈ, ਉਹਨੇ ਚਾਰ ਮਾਰੀਆਂ ਮੂਹਲੀਆਂ, ਕੁੜੀ ਮਾਰ ਕੇ ਦੇ ਲਾ ਉਹਦੇ ਆਉਂਦੀ ਨੂੰ ਬਣਾ ਕੇ ਸਵਾਰ ਕੇ ਚੀਰ ਕੇ ਰੱਖਤੀ। ਆ ਗਈ, ਕਹਿੰਦੀ, ਬਣਾ? ਹਾਂ, ਕਹਿੰਦੀ, ਮਾਂ, ਬਣਾਇਆ ਪਿਆ। ਰਿੰਨ੍ਹ ਲਿਆ, ਰਿੰਨ੍ਹ ਕੇ ਲਾ ਕੇ ਰੋਟੀ ਖਾਣ ਆਥਣੇ। ਉੱਧਰੋਂ ਆ ਗਈ ਬਿੱਲੀ। ਬਿੱਲੀ ਕਹਿੰਦੀ ਵੀ ਕੂ ਇੱਕ ਬੁੜੀ ਧੀ ਖਾਣੀ, ਉਹ ਮੁੰਡਾ ਉਹਦੇ ਮੂਹਰੇ ਬੋਟੀ ਸਿੱਟ ਦੇ, ਉਹ ਬਿੱਲੀ ਖਾਣ ਲੱਗ ਜੇ ਨੇ, ਉਹ ਫੇਰ ਰੋਟੀ ਖਾਈ ਜਾਣ। ਉਹ ਜਦੋਂ ਮੁੱਕ ਜੇ ਫੇਰ ਕਹਿੰਦੇ ਕੂ ਇੱਕ ਬੁੜੀ ਧੀ ਖਾਣੀ, ਉਹ ਫੇਰ ਬੋਟੀ ਸਿੱਟ ਦੇ। ਚੱਲ ਉਹ ਐਵੇਂ ਜਿਵੇਂ ਹੁੰਦਾ ਤਾਂ ਰੋਟੀ ਖਾ ਲਈ। ਖਾ ਕੇ ਰੋਟੀ ਪੈ ਗਏ। ਰੋਟੀ ਖਾ ਕੇ ਪੈ ਗਏ, ਜਦੋਂ ਰਾਤ ਨੂੰ ਸੌਂ ਗਏ ਤੇ ਮੁੰਡੇ ਨੇ ਤਾਂ ਚੱਕੀ ਉਹੀ ਮੂਹਲੀ, ਠਗਣੀ ਨੂੰ ਮਾਰ ਕੇ ਨਿਬੇੜ ਕੇ ਕੰਮ ਤੇ ਆਪਦੇ ਪਿੰਡ ਜਾ ਵੜਿਆ। ਪਿੰਡ ਜਾ ਕੇ ਲੋਕਾਂ ਨੂੰ ਦੱਸਿਆ ਉਹਨੇ ਮੁੰਡਿਆਂ ਨੂੰ ਵੀ ਅੱਗੇ ਨੂੰ ਕਿਸੇ ਠਗਣੀ ਦੇ ਧੱਕੇ ਨਾ ਚੜ੍ਹੋ, ਮੇਰੇ ਨਾਲ ਐਂ ਹੋਈ, ਮੈਂ ਤਾਂ ਐਂ ਬਚ ਕੇ ਆਇਆ। ਤੇ ਲੋਕਾਂ ਨੇ ਭਾਈ ਉਹਦਾ ਧੰਨਵਾਦ ਕੀਤਾ ਵੀ ਉਹਨੇ ਠਗਣੀ ਨਿਬੇੜਤੀ। ਇਹ ਜਿਹੜੇ ਹੁਣ ਦਾ ਜ਼ਮਾਨਾ ਹੈ, ਠਗਣੀ ਪਹਿਲੇ ਦਿਨੋਂ ਹੀ ਠੱਗ ਚੱਲਦੇ ਸੀ ਇਹ। ਹੁਣ ਵੀ ਜਿਹੜੇ ਕਹਿੰਦੇ ਜਵਾਕ ਚੱਕੇ ਗਏ, ਐਂ ਹੋ ਗਿਆ, ਉਹੋ ਜਿਹੀਆਂ ਠਗਣੀਆਂ ਚੱਕ ਕੇ ਲੈ ਜਾਂਦੀਆਂ ਨੇ। ਖਾਲਸਾ ਵਾਹਿਗੁਰੂ।